ਲੋਕ ਸਭਾ ਚੋਣਾਂ ਨੂੰ ਲੈ ਕੇ ਫਗਵਾੜਾ ਵਿਖੇ ਭਾਜਪਾ ਪਾਰਟੀ ਵੱਲੋਂ ਜੋਰਾਂ ਸ਼ੋਰਾਂ ਤੇ ਚੋਣ ਪ੍ਰਚਾਰ ਜਾਰੀ ਹੈ, ਜਿਸ ਦੇ ਚਲਦਿਆਂ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਫਗਵਾੜਾ ਵਿਖੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਦੇ ਸੀਨੀਅਰ ਲੀਡਰ ਅਤੇ ਵਰਕਰ ਸ਼ਾਮਿਲ ਹੋਏ। ਇਸ ਮੌਕੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਕਿ ਸੁਖਮਨੀ ਸਾਹਿਬ ਦਾ ਪਾਠ ਕਰਨ ਉਪਰੰਤ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਉਹਨਾਂ ਕਿਹਾ ਕਿ ਭਾਜਪਾ ਆਗੂਆਂ ਤੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਅਤੇ ਇਸ ਵਾਰ ਇਹ ਸੀਟ ਭਾਜਪਾ ਦੀ ਝੋਲੀ ਵਿੱਚ ਹੀ ਪਵੇਗੀ।
ਫਗਵਾੜਾ ਵਿਖੇ ਭਾਰਤੀ ਜਨਤਾ ਪਾਰਟੀ ਵੱਲੋਂ ਇਲੈਕਸ਼ਨ ਆਫਿਸ ਦਾ ਉਦਘਾਟਨ ਕੀਤਾ ਗਿਆ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਆਰੰਭ ਕੀਤਾ ਗਿਆ। ਬਹੁਤ ਵੱਡੀ ਗਿਣਤੀ ਲੋਕਾਂ ਵੱਲੋਂ ਉਤਸ਼ਾਹ ਨਾਲ ਇੱਥੇ ਆਏ ਨੇ। ਬਹੁਤ ਲੋਕਾਂ ਵਿੱਚ ਉਤਸ਼ਾਹ ਹੈ। ਮੈਨੂੰ ਪੂਰਨ ਆਸ ਹੈ ਕਿ ਲੋਕੀ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਨਰਿੰਦਰ ਭਾਈ ਮੋਦੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇੱਕ ਵੱਡੀ ਜਿੱਤ ਦੇਣਗੇ। ਬਹੁਤ ਬਹੁਤ ਧੰਨਵਾਦ ਸਾਰੀ ਜਨਤਾ ਦਾ, ਜਿਹਨਾਂ ਨੇ ਇੰਨਾ ਪਿਆਰ ਤੇ ਸਤਿਕਾਰ ਦਿੱਤਾ।
ਇਸ ਦੌਰਾਨ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਭਾਜਪਾ ਦੇ ਆਗੂਆਂ ਤੇ ਵਰਕਰਾਂ ਦੇ ਇਸ ਮੌਕੇ ਤੇ ਪਹੁੰਚਣ ਤੇ ਖੁਸ਼ੀ ਜ਼ਾਹਰ ਕਰਦਿਆਂ ਧੰਨਵਾਦ ਕੀਤਾ।
ਅੱਜ ਫਗਵਾੜਾ ਵਿੱਚ ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਆਫਿਸ ਖੋਲ੍ਹਿਆ ਗਿਆ। ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਲੈਕਸ਼ਨ ਨੂੰ ਲੈ ਕੇ ਔਰ ਮੋਦੀ ਜੀ ਨੂੰ ਵੋਟ ਪਾਉਣ ਦੇ ਲਈ, ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ। ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਆਓ ਰਲ ਕੇ ਆਪਾਂ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਆ, ਆਪਣਾ ਸਿਰ ਉੱਚਾ ਚੁੱਕ ਕੇ ਤੁਰਨਾ ਹੈ ਕਿ ਅਸੀਂ ਵੀ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾ ਰਹੇ ਹਾਂ। ਇਹਦੇ ਲਈ ਇੱਕ ਤਰੀਕ ਨੂੰ ਕਮਲ ਦਾ ਬਟਨ ਦਬਾ ਕੇ ਔਰ ਜਿਹੜੇ ਆ ਮੋਦੀ ਜੀ ਨੂੰ ਇਹ ਸੀਟ ਜਿੱਤ ਕੇ ਆਪਾਂ ਉਹਨਾਂ ਦੀ ਝੋਲੀ 'ਚ ਪਾਣੀ ਆ, ਇਹ ਉਹਨਾਂ ਨੂੰ ਕਾਮਯਾਬੀ ਦੇਣੀ ਆ। ਮੈਂ ਫਗਵਾੜੇ ਵਾਲਿਆਂ ਨੂੰ ਖਾਸ ਅਪੀਲ ਕਰਦੀ ਆ ਕਿ ਮੈਂ ਤੁਹਾਡੇ ਤੱਕ ਪਹੁੰਚ ਨਹੀਂ ਕਰ ਸਕਣਾ, ਪਰ ਮੈਨੂੰ ਪਤਾ ਆ ਕਿ ਮੈਂ ਹਰ ਇੱਕ ਦੇ ਸਾਹਮਣੇ ਖੜੀ ਆ, ਉਹਨਾਂ ਨੂੰ ਮੈਨੂੰ ਪਹੁੰਚਣ ਦੀ ਲੋੜ ਨਹੀਂ ਹੈ, ਕਿਉਂਕਿ ਇੱਕ ਪਿਆਰ ਹੀ ਇੰਨਾ ਹੈ ਫਗਵਾੜਾ ਵਾਲਿਆਂ ਨਾਲ, ਸਾਰਿਆਂ ਦੇ ਨਾਲ ਇੰਨਾ ਆਸ਼ੀਰਵਾਦ ਮਿਲਿਆ ਉਹਨਾਂ ਦਾ, ਔਰ ਉਹੀ ਆਸ਼ੀਰਵਾਦ ਹੁਣ ਮੈਨੂੰ ਦੁਬਾਰਾ ਫੇਰ ਮਿਲੂਗਾ। ਇਸ ਵਾਰੀ ਪਹਿਲਾਂ ਨਾਲੋਂ ਵੱਧ ਚੜ੍ਹ ਕੇ ਆਸ਼ੀਰਵਾਦ ਮਿਲੂਗਾ ਔਰ ਅਸੀਂ ਦੇਸ਼ ਦੀ ਤਰੱਕੀ ਦੇ ਵਿੱਚ ਹੁਸ਼ਿਆਰਪੁਰ ਹਲਕਾ ਜਿੱਤ ਕੇ ਮੋਦੀ ਦੀ ਝੋਲੀ 'ਚ ਪਾ ਕੇ ਮਾਣ ਨਾਲ ਸਿਰ ਉੱਚਾ ਕਰਕੇ ਚੱਲਾਂਗੇ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਉੱਥੇ ਹੀ ਮੌਕੇ ਤੇ ਪਹੁੰਚੇ ਸਾਬਕਾ ਮੇਅਰ ਅਰੁਣ ਖੋਸਲਾ ਨੇ ਸਾਰਿਆਂ ਨੂੰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜੇਤੂ ਬਣਾਉਣ ਦੀ ਅਪੀਲ ਕੀਤੀ।
ਲੋਕ ਸਭਾ ਹੁਸ਼ਿਆਰਪੁਰ ਹਲਕੇ ਦਾ ਜੋ ਫਗਵਾੜਾ ਭਾਰਤੀ ਜਨਤਾ ਪਾਰਟੀ ਦਾ ਜੋ ਦਫ਼ਤਰ ਅੱਜ ਖੁੱਲਿਆ ਗਿਆ, ਬੜੀ ਸੰਗਤ ਬੜੀ ਦੂਰੋਂ ਦੂਰੋਂ ਇਸ ਲੋਕ ਸਭਾ ਹਲਕੇ ਪਿੰਡਾਂ ਚੋਂ ਸਾਰੇ ਹੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੀਨੀਅਰ ਸਾਰੇ ਇੱਥੇ ਪਹੁੰਚ ਰਹੇ ਆ। ਬੜੀ ਖੁਸ਼ੀ, ਦੇਖੋ ਤੁਸੀਂ ਕਿੰਨਾ ਉਤਸ਼ਾਹ ਵਾ ਕਾਰਜਕਰਤਾ 'ਚ। ਜੋ ਲੋਕ ਸਭਾ ਹਲਕੇ ਦੇ ਵਿੱਚ ਜੋ ਸਾਡੇ ਮੈਡਮ ਜੀ ਨੂੰ ਟਿਕਟ ਦਿੱਤੀ ਮੋਦੀ ਜੀ ਨੇ, ਇੱਕ ਬਹੁਤ ਵਧੀਆ ਪ੍ਰਯਾਸ ਕੀਤਾ ਔਰ ਮੈਡਮ ਜੀ ਦਾ ਸਮਾਜ ਦੇ ਵਿੱਚ ਹੁਸ਼ਿਆਰਪੁਰ ਹਲਕੇ ਦੇ ਵਿੱਚ ਬਹੁਤ ਨਾਮ ਆ। ਪਹਿਲਾਂ ਕੇਂਦਰ ਦੇ ਮੰਤਰੀ ਜੀ ਇਮਾਨਦਾਰੀ ਦੇ ਨਾਲ ਜੋ ਪੰਜ ਸਾਲ ਉਹਨਾਂ ਨੇ ਨਿਭਾਇਆ, ਉਸ ਦਾ ਹੀ ਨਤੀਜਾ ਜੋ ਸਾਡੇ ਮੈਡਮ ਜੀ ਨੂੰ ਟਿਕਟ ਦਿੱਤੀ ਆ।
ਅੱਜ ਜੋ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ ਮਹਾਰਾਜ ਦੀ ਹਜ਼ੂਰੀ ਵਿੱਚ, ਔਰ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰੂੰਗਾ ਵੀ ਇਸ ਵਾਰ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਮੈਡਮ ਨੀਤਾ ਸੋਮਪੁਰਾ ਨੂੰ ਜਿਤਾਓ। ਘਰ ਘਰ ਦੇ ਵਿੱਚ ਬਾਹਰ ਜਿਹੜੀ ਚਾਰ ਸੌ ਪਾਰ ਇਸ ਵਾਰ ਪ੍ਰਧਾਨ ਮੰਤਰੀ ਜੀ ਨੇ ਜੋ ਵਾਅਦਾ ਕੀਤਾ ਹੈ, ਉਹ ਸਾਰੇ ਹੀ ਡਟ ਜਾਓ ਕਾਰਜਕਰਤਾ। ਮੇਰੀ ਇਹੀ ਬੇਨਤੀ ਆ, ਜੋ ਮੋਦੀ ਜੀ ਦੇਸ਼ ਵਾਸਤੇ ਕਰ ਸਕਦੇ ਨਾ ਹੋਰ ਕੀਤਾ। ਸਾਡੇ ਕੇਂਦਰ ਦੇ ਮੰਤਰੀ ਜੋ ਫਗਵਾੜਾ ਦੇ ਵਿੱਚ ਡਿਵੈਲਪਮੈਂਟ ਬਿਆਸੀ ਕਰੋੜ ਸਟੇਸ਼ਨ ਦੇ, ਜਿੱਦਾਂ ਸਾਰਾ ਹੀ ਕਾਰਪੋਰੇਸ਼ਨ ਅੱਜ ਤਿੰਨ ਸਾਲ ਨਹੀਂ ਬਣੀ, ਇਹ ਸਰਕਾਰ ਬੜੀ ਨਿਕੰਮੀ ਆ ਔਰ ਸਰਕਾਰ ਦੀ ਮੈਂ ਨਿੰਦਾ ਕਰਦਾ, ਆਪ ਸਰਕਾਰ ਫੇਲ ਆ। ਔਰ ਇਸ ਵਾਰ ਜੋ ਮੈਡਮ ਜੀ ਆ ਸਾਡੇ ਬਹੁਤ ਮਾਰਜਨ ਨਾਲ ਜਿੱਤੂਗੇ ਲੋਕ ਸਭਾ ਹੁਸ਼ਿਆਰਪੁਰ ਹਲਕੇ 'ਚ, ਕਿਉਂਕਿ ਕੰਮ ਕੀਤਾ, ਡਿਵੈਲਪਮੈਂਟ ਕੀਤੀ, ਵਿਕਾਸ ਵਿਕਾਸ ਦੇ ਨਾਂ ਤੇ ਲੋਕਾਂ ਨੇ ਵੋਟਾਂ ਦੇਣੀਆਂ। ਔਰ ਅਸੀਂ ਹੁਸ਼ਿਆਰਪੁਰ ਹਲਕੇ ਦੇ ਵਿੱਚ ਬਹੁਤ ਬਹੁਤ ਘੁੰਮ ਰਹੇ ਆ, ਸਾਰੇ ਹਲਕਿਆਂ 'ਚ ਲੋਕਾਂ ਦਾ ਬੜਾ ਉਤਸ਼ਾਹ ਵਾ। ਬਾਈ ਤਰੀਕ ਨੂੰ ਜੋ ਅਯੋਧਿਆ ਦੇ ਵਿੱਚ ਮੰਦਿਰ ਬਣਿਆ ਸੀ, ਉਹਦਾ ਵੀ ਇੱਕ ਲਹਿਰ ਚੱਲ ਰਹੀ ਆ ਪੂਰੇ। ਮੈਨੂੰ ਲੱਗਦਾ ਪੰਜਾਬ 'ਚ ਪੰਜ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਲੈ ਕੇ ਜਾਊਗੀ ਔਰ ਆਉਣ ਵਾਲਾ ਸਮਾਂ ਦੇਸ਼ ਭਰ ਦੇ ਵਿੱਚ ਜੋ ਚਾਰ ਸੌ ਸੀਟਾਂ ਮੋਦੀ ਜੀ ਨੇ ਕਿਹਾ ਉਹ ਪਾਰ ਹੋਣਗੀਆਂ। ਮੈਂ ਅੱਜ ਦੇ ਦਿਨ ਤੇ ਸਾਰੇ ਕਾਰਜਕਰਤਾ ਦਾ ਆਪਣੇ ਵੱਲੋਂ ਦਿਲ ਗਹਿਰਾਈਆਂ ਸਿਰ ਝੁਕਾ ਕੇ ਇਹੀ ਬੇਨਤੀ ਕਰਦਾ ਵੀ ਤੁਸੀਂ ਵੱਧ ਚੜ੍ਹ ਕੇ ਔਰ ਮੈਡਮ ਜੀ ਨੂੰ ਜਿਤਾਓ। ਧੰਨਵਾਦ, ਜੈ ਹਿੰਦ।
ਕਿਹੜੀ ਕਿਹੜੀ ਮਤਲਬ ਆਪਣੀ ਪਾਰਟੀ ਨਾਲ ਤੁਸੀਂ ਮੁਕਾਬਲਾ ਰੱਖਦੇ ਹੋ?
ਦੇਖੋ, ਮੈਂ ਪਹਿਲਾਂ ਵੀ ਕਿਹਾ, ਮੇਰਾ ਕਿਸੇ ਪਾਰਟੀ ਨਾਲ, ਉਹ ਆਪਣੇ ਆਪਣੇ ਹਰ ਪਾਰਟੀ ਜੋ ਲਾ ਰਹੀਆਂ, ਸਾਡਾ ਕਿਸੇ ਨਾਲ ਕੋਈ ਮੁਕਾਬਲਾ। ਜੋ ਮੈਡਮ ਜੀ ਨੇ ਕੰਮ ਕੀਤਾ, ਕੇਂਦਰ ਦੇ ਮੰਤਰੀ ਸ੍ਰੀ ਸੋਮਪੁਰਾ ਨੇ ਕੰਮ ਕੀਤਾ, ਲੋਕ ਸਾਨੂੰ ਵੋਟਾਂ ਪਾ ਰਹੇ ਆ। ਤੁਸੀਂ ਆਉਣ ਵਾਲਾ ਸਮਾਂ ਆਪਣੇ ਆਪ ਦੇਖ ਲਿਓ ਵੀ ਕਿੱਦਾਂ ਮੁਕਾਬਲੇ ਵਿੱਚ ਮੈਡਮ ਜੀ ਨੂੰ ਵੋਟਾਂ ਪੈਣਗੀਆਂ।
ਆਮ ਪਾਰਟੀ ਦੇ ਰਾਜੂ ਜੀ ਕਹਿ ਰਹੇ ਤੇਰਾਂ ਦੀ ਤੇਰਾਂ ਸੀਟਾਂ ਅਸੀਂ ਮਤਲਬ ਕਿ ਪ੍ਰਾਪਤ ਕਰਾਂਗੇ ਪੰਜਾਬ 'ਚੋਂ।
ਚਲੋ, ਕਹਿਣ ਦਾ ਹਰ ਇੱਕ ਨੂੰ ਹੱਕ ਆ, ਕੋਈ ਵੀ ਕਹਿੰਦਾ ਮੈਂ ਸਾਨੂੰ ਸਾਨੂੰ ਹੱਕ ਆ ਪੰਜਾਬ ਦੇ ਵਿੱਚ ਪੰਜ ਸੀਟਾਂ ਸੀ ਲੋਕ ਸਭਾ ਲੈਣ ਦੇ, ਕਹਿਣ ਦਾ ਹੱਕ ਆ। ਕੰਮ ਕਰੂਗਾ ਤਾਂ ਲੋਕ ਵੋਟ ਪਾਊਗੇ। ਅੱਜ ਕੰਮ ਨਹੀਂ ਕੀਤਾ ਸਰਕਾਰਾਂ ਨੇ, ਤਾਂ ਅੱਜ ਦੋ ਸਾਲ ਹੋ ਗਏ ਆ ਲੋਕ ਉਹਨਾਂ ਤੋਂ।
ਲਗਭਗ ਕਿੰਨੀ ਵੋਟ ਤੇ ਤੁਸੀਂ ਜਿੱਤੋਗੇ ਜੀ ਸਰ? ਕਿੰਨੀਆਂ ਵੋਟਾਂ ਦੇ?
ਦੇਖੋ, ਫਗਵਾੜੇ ਤੋਂ ਅਸੀਂ ਤੀਹ ਹਜ਼ਾਰ ਦੀ ਲੀਡ ਲੈ ਕੇ ਜਾਵਾਂਗੇ।
ਇਸ ਦੌਰਾਨ ਭਾਜਪਾ ਦੇ ਸੀਨੀਅਰ ਨੇਤਾ ਅਵਤਾਰ ਮੰਡ ਨੇ ਜਿੱਥੇ ਭਾਜਪਾ ਦਾ ਚੋਣ ਦਫ਼ਤਰ ਖੁੱਲਣ ਤੇ ਸਾਰਿਆਂ ਨੂੰ ਵਧਾਈ ਦਿੱਤੀ, ਉੱਥੇ ਹੀ ਖੁਸ਼ੀ ਜ਼ਾਹਰ ਕੀਤੀ ਅਤੇ ਬਾਕੀ ਵਰਕਰਾਂ ਵਿੱਚ ਵੀ ਇਸ ਦੌਰਾਨ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ।
ਅੱਜ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਦੇ ਦਫ਼ਤਰ ਦਾ ਉਦਘਾਟਨ ਫਗਵਾੜਾ ਵਿਖੇ ਕੀਤਾ ਗਿਆ, ਜਿਹਦੇ ਵਿੱਚ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ, ਉਸ ਤੋਂ ਉਪਰੰਤ ਕੀਰਤਨ ਕੀਤਾ ਗਿਆ ਔਰ ਸਮੁੱਚੀ ਸੰਗਤ ਫਗਵਾੜੇ ਹਲਕੇ ਦੇ ਵਿੱਚ ਵੱਡੀ ਹਾਜ਼ਰੀ ਭਰੀ ਆ, ਜਿਹਦੇ ਵਿੱਚ ਪਿੰਡਾਂ ਦੇ ਪੰਚ ਸਰਪੰਚ, ਸ਼ਹਿਰ ਦੇ ਐਮਸੀ ਸਾਹਿਬਾਨ ਤੇ ਹੋਰ ਪਤਵੰਤੇ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਔਰ ਇੱਥੋਂ ਦੇ ਉਦਯੋਗਿਕ ਜਿਹੜੇ ਹੈਗੇ ਆ ਸਾਡੇ ਇੰਡਸਟਰੀ, ਜਿਹੜੇ ਇੰਡਸਟਰੀਲਿਸਟ ਹੈਗੇ ਆ, ਉਹ ਵੀ ਇਹਦੇ ਵਿੱਚ ਬੜੀ ਵੱਡੀ ਪੱਧਰ 'ਤੇ ਸ਼ਮੂਲੀਅਤ ਕੀਤੀ ਆ। ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਹ ਤੋਂ ਜ਼ਿਆਦਾ ਹੋਰ ਵਧੂਗਾ ਔਰ ਵੱਡੀ ਲੀਡ ਨਾਲ ਇੱਥੇ ਜਿੱਤ ਹਾਸਲ ਕਰਾਂਗੇ ਔਰ ਸਾਰੇ ਵਰਕਰ ਇਹਦੇ ਵਿੱਚ ਲੱਗੇ ਹੋਏ ਆ ਔਰ ਉਮੀਦ ਹੈ ਵੀ ਬਹੁਤ ਵੱਡੀ ਸਾਨੂੰ ਲੀਡ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।